ਬਠਿੰਡਾ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਬੀਬੀ ਹਰਸਿਮਰਤ ਕੌਰ ਬਾਦਲ ਭਿੱਖੀ ਪਹੁੰਚੇ, ਜਿੱਥੇ ਉਹਨਾਂ ਨੇ ਵਿਰੋਧੀ ਪਾਰਟੀਆਂ ਤੇ ਤੰਜ ਕੱਸੇ। ਜੀ ਹਾਂ, ਉਹਨਾਂ ਨੇ ਸ਼ਬਦੀ ਹਮਲੇ ਕਰਦਿਆਂ ਕਾਂਗਰਸ ਅਤੇ ਆਮ ਆਦਮੀ ਪਾਰਟੀ ਨੂੰ ਕਿਹਾ ਕਿ ਇਹ ਦੋਵੇਂ ਪਾਰਟੀਆਂ ਡਰਾਮੇ ਕਰਦੀਆਂ ਨੇ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਕਿਹਾ ਕਿ ਇਹ ਦੋਵੇਂ ਪਾਰਟੀਆਂ ਵਾਅਦਾ ਕਰ ਰਹੀਆਂ ਨੇ ਤੇ ਅੱਜ ਤੱਕ ਉਹਨਾਂ ਨੇ ਵਾਅਦੇ ਪੂਰੇ ਨਹੀਂ ਕੀਤੇ ਤੇ ਇਹ ਦੋਵੇਂ ਧਿਰਾਂ, ਦੋਵੇਂ ਪਾਰਟੀਆਂ ਜੋ ਨੇ ਉਹ ਡਰਾਮੇ ਕਰਦੀਆਂ ਨੇ। ਆਮ ਆਦਮੀ ਪਾਰਟੀ ਦੇ ਹਜ਼ਾਰ ਰੁਪਏ ਦੇ ਵਾਅਦੇ ਨੂੰ ਲੈ ਕੇ ਤੇ ਕਾਂਗਰਸ ਦੇ ਇੱਕ ਲੱਖ ਰੁਪਏ ਦੇਣ ਦੇ ਵਾਅਦੇ ਨੂੰ ਉਹਨਾਂ ਨੇ ਮਹਿਜ਼ ਡਰਾਮਾ ਦੱਸਿਆ। ਨਾਲ ਹੀ ਹਰਸਿਮਰਤ ਕੌਰ ਬਾਦਲ ਹੁਣਾਂ ਨੇ ਅਰਵਿੰਦ ਕੇਜਰੀਵਾਲ ਦਾ ਨਾਮ ਲੈਂਦਿਆਂ ਕਿਹਾ ਕਿ ਆਮ ਆਦਮੀ ਪਾਰਟੀ ਉਹਨਾਂ ਦਾ ਨਾਮ ਰੌਸ਼ਨ ਕਰਨ ਦੇ ਲਈ ਬਾਹਰਲੇ ਰਾਜਾਂ ਦੇ ਨੌਜਵਾਨਾਂ ਨੂੰ ਪੰਜਾਬ 'ਚ ਨੌਕਰੀਆਂ ਦੇ ਕੇ ਪੰਜਾਬ ਦੇ ਨੌਜਵਾਨਾਂ ਦਾ ਹੱਕ ਮਾਰ ਰਹੀ ਹੈ ਤੇ ਕਾਂਗਰਸ ਵੀ ਕੁਝ ਨਹੀਂ ਕਰ ਰਹੀ। ਕੀ ਕੁਝ ਕਿਹਾ ਉਹਨਾਂ ਨੇ, ਆਓ ਸੁਣਦੇ ਹਾਂ।
ਇਹੀ ਤਾਂ ਇਹਨਾਂ ਦੋਵਾਂ ਭਾਈਵਾਲ ਪਾਰਟੀਆਂ ਦੀ ਹਕੀਕਤ ਹੈ। ਕਾਂਗਰਸ ਤੇ ਝਾੜੂ ਪਾਰਟੀ, ਜਿਨ੍ਹਾਂ ਨੇ ਦੇਸ਼ ਭਰ 'ਚ ਗਠਬੰਧਨ ਕਰਕੇ ਸਾਂਝੀ ਪਾਰਟੀ ਖੜੀ ਕਰਤੀ ਹੈ ਤੇ ਸਾਂਝੇ ਝੂਠ ਮਾਰ ਰਹੇ ਨੇ। ਜਿੱਥੇ ਝਾੜੂ ਨੇ ਹਜ਼ਾਰ ਹਜ਼ਾਰ ਰੁਪਇਆ ਬੀਬੀਆਂ ਨੂੰ ਹਰ ਮਹੀਨੇ ਦੇਣ ਦਾ ਸੁਪਨਾ ਦਿਖਾਇਆ ਸੀ ਤੇ ਇਹਨਾਂ ਨੇ ਸਰਕਾਰ ਬਣਾਈ, ਤੇ ਹੁਣ ਇਹਨਾਂ ਦਾ ਜਦ ਦਾਅ ਨਹੀਂ ਚੱਲਿਆ ਕਿ ਆਪਾਂ ਹੁਣ ਨਵਾਂ ਕੀ ਝੂਠ ਮਾਰੀਏ, ਤਾਂ ਆਪ ਦੀ ਭਾਈਵਾਲ ਪਾਰਟੀ ਕਾਂਗਰਸ ਨਾਲ ਜਿਹੜਾ ਕਹਿੰਦੇ ਆ ਕਿ ਹੁਣ ਅਸੀਂ ਲੱਖ ਰੁਪਇਆ ਦੇਵਾਂਗੇ, ਵੀ ਹਜ਼ਾਰ ਤਾਂ ਪੰਜਾਬੀਆਂ ਨੂੰ ਮਿਲਿਆ ਨਹੀਂ, ਲੱਖ ਦੇ ਸੁਪਨੇ ਦਿਖਾ ਰਹੇ ਨੇ। ਤੇ ਅਸਲੀਅਤ ਹੈ ਕਿ ਪੰਜਾਬ ਨੂੰ ਰੋਲ ਕੇ ਰੱਖਤਾ। ਘਰ ਘਰ ਨੌਕਰੀ ਦੇ ਵਾਅਦੇ ਕਾਂਗਰਸੀਆਂ ਨੇ ਕੀਤੇ, ਰੋਜ਼ਗਾਰ ਤਾਂ ਕੀ ਮਿਲਣਾ ਸੀ, ਪੰਜ ਸਾਲਾਂ 'ਚ ਘਰ ਘਰ ਬੇਰੋਜ਼ਗਾਰੀ ਇਹਨਾਂ ਦੋਵਾਂ ਪਾਰਟੀਆਂ ਦੀ ਦੇਣ ਹੈ। ਜੇ ਝਾੜੂ ਪਾਰਟੀ ਨੇ ਸਾਡੀ ਨੌਕਰੀਆਂ ਦੂਜੇ ਸੂਬਿਆਂ ਦੇ ਬੱਚਿਆਂ ਨੂੰ ਦੇ ਕੇ ਸਾਡੇ ਬੱਚਿਆਂ ਦਾ ਹੱਕ ਮਾਰਿਆ ਆਪਣੀ ਵੋਟਾਂ ਉੱਥੇ ਪੱਕੀ ਕਰਨ ਵਾਸਤੇ, ਕੇਜਰੀਵਾਲ ਨੂੰ ਚਮਕਾਉਣ ਵਾਸਤੇ, ਤੇ ਕਾਂਗਰਸ ਨੇ ਪੰਜ ਸਾਲ 'ਚ ਇੱਕ ਨੌਕਰੀ ਤੱਕ ਨਹੀਂ ਦਿੱਤੀ। ਤੇ ਝੂਠਾ ਨੌਕਰੀ ਦੀ ਗੱਲ ਕਰਕੇ ਬੇਰੋਜ਼ਗਾਰੀ ਇੰਨੀ ਵਧਾਤੀ, ਉੱਪਰੋਂ ਕਰਜ਼ਾ ਚੜਾਤਾ। ਇੱਕ ਲੱਖ ਕਰੋੜ ਦਾ ਕਰਜ਼ਾ ਕਾਂਗਰਸੀਆਂ ਨੇ ਚੜਾਇਆ ਤੇ ਅੱਸੀ ਹਜ਼ਾਰ ਕਰੋੜ ਦਾ ਕਰਜ਼ਾ ਇਹਨਾਂ ਦੀ ਭਾਈਵਾਲ ਝਾੜੂ ਨੇ ਚੜਾਤਾ। ਸੱਤ ਸਾਲਾਂ 'ਚ ਇੱਕ ਲੱਖ ਅੱਸੀ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਜਿਹੜਾ ਪੰਜਾਹ ਸਾਲਾਂ 'ਚ ਕਿਸੇ ਪਾਰਟੀ ਨੇ ਨਹੀਂ ਚੜਾਇਆ ਸੀ। ਤੇ ਹੈਰਾਨੀ ਦੀ ਗੱਲ, ਇੰਨਾ ਕਰਜ਼ਾ ਹਰ ਮਹੀਨੇ ਅੱਧਾ ਕਰੋੜ ਦਾ ਕਰਜ਼ਾ ਲੈ ਕੇ ਅੱਜ ਤਨਖਾਹਾਂ ਦੇਣ ਲਾਇਕ ਵੀ ਪੈਸੇ ਨਹੀਂ ਹੈਗੇ। ਪੱਚੀ ਤਰੀਕ ਹੋ ਗਈ ਮਹੀਨੇ ਦੀ, ਮੁਲਾਜ਼ਮਾਂ ਨੂੰ ਤਨਖਾਹ ਤੱਕ ਨਹੀਂ ਮਿਲੀ। ਨਵਾਂ ਸਕੂਲ ਦਾ ਸੈਸ਼ਨ ਸ਼ੁਰੂ ਹੋਇਆ ਹੈ, ਹਰ ਪਰਿਵਾਰ ਦੇ ਬੱਚੇ ਨਵੀਂ ਕਲਾਸ 'ਚ ਗਏ ਨੇ, ਉਹਨਾਂ ਨੂੰ ਨਵੇਂ ਕਿਤਾਬਾਂ ਲੈਣੀਆਂ ਨੇ, ਨਵੀਂ ਫੀਸਾਂ ਭਰਨੀਆਂ ਨੇ, ਸੌ ਚੀਜ਼ਾਂ ਕਿਰਾਏ, ਕਿਸੇ ਨੇ ਕਰਜ਼ਾ ਲਿਆ ਹੁੰਦਾ ਹੈ, ਕਿਸੇ ਨੇ ਘਰ ਦਾ ਸਮਾਨ, ਰੋਟੀ ਪਾਣੀ, ਸੌ ਹਰ ਮਹੀਨੇ ਸੌ ਚੀਜ਼ਾਂ ਬੰਦਾ ਖਰੀਦਦਾ ਹੈ। ਇਹ ਮੁਲਾਜ਼ਮ ਕਿੱਥੇ ਜਾਣ ਜਿਨ੍ਹਾਂ ਦੀ ਤਨਖਾਹ ਰੋਕੀ ਬੈਠੇ ਨੇ? ਤੇ ਬੇਪਰਵਾਹ ਇਹ ਮੁੱਖ ਮੰਤਰੀ ਜਾ ਕੇ ਕੇਜਰੀਵਾਲ ਦੇ ਹੱਕ 'ਚ ਧਰਨੇ ਮਾਰ ਰਿਹਾ ਹੈਗਾ, ਜਿਹੜਾ ਭ੍ਰਿਸ਼ਟ ਬੰਦਾ ਜੇਲ੍ਹ 'ਚ ਬੈਠਿਆ ਹੈ, ਤੇ ਉਹਦੇ ਹੱਕ 'ਚ ਧਰਨੇ ਮਾਰ ਰਿਹਾ, ਜਾਂ ਫਿਰ ਉਹਨੂੰ ਚਮਕਾਉਣ ਵਾਸਤੇ ਜਿਹੜੇ ਸੂਬੇ 'ਚ ਇਹਨਾਂ ਦੇ ਬੰਦੇ ਖੜੇ ਨੇ, ਅਰਬਾਂ ਕਰੋੜ ਪੰਜਾਬ ਦਾ ਖਰਚ ਕੇ ਉਹ ਜਹਾਜ਼ ਤੋਂ ਹੈਲੀਕਾਪਟਰ ਤੇ ਸਾਰਾ ਤਾਮਝਾਮ ਲੈ ਕੇ ਆਮ ਆਦਮੀ ਪਾਰਟੀ ਨੂੰ ਦੇਸ਼ ਭਰ ਕੇ ਘੁਮਾ ਰਿਹਾ ਹੈ।
ਪੰਜਾਬ ਦੇ ਖਰਚੇ ਦੇ ਉੱਤੇ, ਜਿਹਦੇ ਕਰਕੇ ਅੱਜ ਸਾਡੇ ਮੁਲਾਜ਼ਮਾਂ ਨੂੰ ਤਨਖਾਹ ਦੇ ਲਾਇਕ ਪੈਸੇ ਨਹੀਂ ਹੈਗੇ। ਸਾਡੀ ਬਿਜਲੀ ਬੋਰਡ ਦੇ ਉੱਤੇ ਵੀਹ ਹਜ਼ਾਰ ਕਰੋੜ ਦਾ ਕਰਜ਼ਾ ਉੱਥੇ ਝਾੜਤਾ ਹੈਗਾ। ਸੋ ਹਰੇਕ ਪੰਜਾਬ ਦਾ ਹਰੇਕ ਹੱਕ ਨੂੰ ਵੀ ਕਮਜ਼ੋਰ ਕੀਤਾ ਜਾਂਦਾ ਹੈ ਕਰਜ਼ਾਈ ਕਰਕੇ। ਆਪਾਂ ਸਭ ਜਾਣਦੇ ਹਾਂ ਕਿ ਜਦ ਘਰ ਇੰਨਾ ਕਰਜ਼ਾਈ ਹੋ ਜਾਂਦਾ ਹੈ, ਫਿਰ ਇੱਕ ਦਿਨ ਉਹ ਆਉਂਦਾ ਹੈ ਜਦ ਕਰਜ਼ਾ ਸਿਰ ਤੋਂ ਉੱਪਰ ਟੱਪ ਜਾਂਦਾ ਹੈ ਤੇ ਘਰ ਨਿਲਾਮ ਹੋ ਜਾਂਦਾ ਹੈ ਤੇ ਪਰਿਵਾਰ ਸੜਕਾਂ ਤੇ ਆ ਜਾਂਦਾ ਹੈ। ਮੈਨੂੰ ਲੱਗਦਾ ਆਹੀ ਬਦਲਾਵ 'ਚ ਕਸਰ ਰਹਿ ਗਈ ਹੈ। ਕਰਜ਼ਾ ਤਾਂ ਚੜ੍ਹ ਗਿਆ, ਸਿਰ ਤੋਂ ਉੱਤੇ ਟੱਪ ਗਿਆ, ਹੁਣ ਬਸ ਪੰਜਾਬ ਨੂੰ ਵੇਚ ਕੇ ਪੰਜਾਬੀਆਂ ਨੂੰ ਸੜਕਾਂ ਤੇ ਉਤਰਨ ਦੀ ਦੇਰ ਰਹਿ ਗਈ ਹੈ। ਜਿਹਦੇ ਕਰਕੇ ਮੈਂ ਬੇਨਤੀ ਕਰਦੀ ਹਾਂ ਪੰਜਾਬੀਆਂ ਨੂੰ, ਜੇ ਪੰਜਾਬ ਨੂੰ ਬਚਾਉਣਾ ਹੈ ਫਿਰ ਇਸ ਝਾੜੂ ਤੇ ਪੰਜੇ ਵਾਲੀ ਭਾਈਵਾਲੀ ਵਾਲੀ ਬਿਮਾਰੀ ਨੂੰ ਕੱਢੋ, ਤਾਂ ਹੀ ਇਹ ਲੁੱਟ ਰੁਕੂਗੀ, ਤਾਂ ਹੀ ਪੰਜਾਬ ਬਚੂਗਾ, ਤਾਂ ਹੀ ਸਾਡੇ ਬੱਚਿਆਂ ਦੇ ਭਵਿੱਖ ਬਚਣਗੇ। ਨਹੀਂ ਤਾਂ ਨਾ ਪੰਜਾਬ ਬਚਣਾ ਹੈ, ਬੱਚਿਆਂ ਨੇ ਤਾਂ ਵਿਦੇਸ਼ ਭੱਜ ਜਾਣਾ, ਬਾਕੀ ਪੰਜਾਬ 'ਚ ਇਕੱਲੇ ਨਸ਼ੇ, ਗੈਂਗਸਟਰ, ਬੇਰੋਜ਼ਗਾਰੀ, ਲੁੱਟਾਂ ਖੋਹਾਂ, ਆਹੀ ਕੁਝ ਰਹਿ ਜਾਣਾ।
ਆਮ ਆਦਮੀ ਪਾਰਟੀ ਇਮਾਨਦਾਰੀ ਦਾ ਮਖੌਟਾ ਪਹਿਨ ਕੇ ਆਈ ਸੀ। ਡਾਕਟਰ ਵਿਜੇ ਸਿੰਗਲਾ ਨੂੰ ਬਰਖਾਸਤ ਕੀਤਾ ਗਿਆ ਜੀ। ਕੱਲ੍ਹ ਕਿਸਾਨਾਂ ਨੇ ਵਿਰੋਧ ਕੀਤਾ ਜਦੋਂ ਖੁੱਡੀਆਂ ਉਮੀਦਵਾਰ ਜਿਹੜਾ ਉਤਾਰਿਆ ਗਿਆ, ਉਹਨਾਂ ਨੂੰ ਪੁੱਛਿਆ ਗਿਆ ਵੀ ਹਾਲੇ ਤੱਕ ਜਿਹੜਾ ਆਮ ਆਦਮੀ ਪਾਰਟੀ ਇਸ ਦੀ ਜਸਟੀਫਾਈ ਨਹੀਂ ਕਰ ਸਕੀ, ਤਾਂ ਖੁੱਡੀਆਂ ਸਾਹਿਬ ਕਹਿੰਦੇ ਵੀ ਮੈਂ ਵੀ ਇੱਕ ਆਮ ਬੰਦਾ ਗਾ। ਤੁਸੀਂ ਕਿਵੇਂ ਦੇਖਦੇ ਹੋ ਇਹਨੂੰ ਜੀ? ਹਾਲੇ ਤੱਕ ਜਿਹੜਾ ਸਵਾਲਾਂ ਤੋਂ ਵੀ ਭੱਜਦੇ ਨਜ਼ਰ ਆਏ ਕੱਲ੍ਹ।
ਦੇਖੋ, ਇਹਨਾਂ ਦਾ ਹਰੇਕ ਮੰਤਰੀ ਭ੍ਰਿਸ਼ਟਾਚਾਰ 'ਚ ਲਿਪਤ ਹੈ। ਜਦ ਇਹਨਾਂ ਦਾ ਮਾਈ ਬਾਪ ਕੇਜਰੀਵਾਲ ਇੰਨੇ ਵੱਡੇ ਘੁਟਾਲੇ 'ਚ ਲਿਪਤ ਹੈ ਕਿ ਉਹਨੂੰ ਕਿਸੇ ਅਦਾਲਤ ਨੇ ਬੇਲ ਤੱਕ ਨਹੀਂ ਦਿੱਤੀ, ਤਾਂ ਜੇਲ੍ਹ 'ਚ ਬੰਦ ਹੈ। ਉਹਨਾਂ ਦਾ ਸਿਹਤ ਮੰਤਰੀ ਜੇਲ੍ਹ 'ਚ ਬੰਦ ਹੈ, ਉਹਨਾਂ ਦਾ ਸਿੱਖਿਆ ਮੰਤਰੀ ਜੇਲ੍ਹ 'ਚ ਬੰਦ ਹੈ। ਜਿਹੜੇ ਸਿਆਸਤ ਵਿੱਚ ਆਏ ਸੀ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਵਾਸਤੇ ਕੱਟੜ ਇਮਾਨਦਾਰ, ਉਹਨਾਂ ਦੀ ਕੱਟੜ ਬੇਈਮਾਨੀ ਤਾਂ ਪਤਾ ਲੱਗੀ। ਪੰਜਾਬ ਨੂੰ ਕਿੰਨਾ ਲੁੱਟਿਆ ਜਾ ਰਿਹਾ, ਹਰ ਥਾਣੇ 'ਚ ਹਰ ਕੰਮ ਵਾਸਤੇ ਪੈਸੇ ਲੁੱਟੇ ਜਾਂਦੇ ਨੇ। ਹਾਂ, ਆਪਾਂ ਨੂੰ ਇਹ ਅਫਸੋਸ ਇਸ ਗੱਲ ਦਾ ਹੈ ਕਿ ਚਲੋ ਇੱਕ ਸਿੰਗਲਾ ਸਾਹਿਬ ਇੱਥੋਂ ਮੰਤਰੀ ਬਣੇ, ਸਿਹਤ ਮੰਤਰੀ, ਮੈਨੂੰ ਵੀ ਬੜੀ ਉਮੀਦ ਸੀ। ਮੈਂ ਤਾਂ ਖੁੱਡੀਆਂ ਸਾਹਿਬ ਨੂੰ ਵੀ ਵਧਾਈ ਦਿੱਤੀ ਜਦੋਂ ਉਹ ਮੰਤਰੀ ਬਣੇ ਕਿ ਖੁੱਡੀਆਂ ਸਾਹਿਬ ਤੁਸੀਂ ਖੇਤੀਬਾੜੀ ਮੰਤਰੀ ਬਣ ਗਏ, ਮੇਰੇ ਵੱਲੋਂ ਜੇ ਐਮਪੀ ਲੈਡ ਵੱਲੋਂ ਕੋਈ ਤੁਹਾਨੂੰ ਮਦਦ ਦੀ ਲੋੜ ਹੈ, ਆਓ ਰਲ ਮਿਲ ਕੇ ਅਸੀਂ ਲੰਬੀ ਹਲਕੇ ਦਾ ਕੁਝ ਫਾਇਦਾ ਕਰੀਏ। ਇਸੇ ਤਰ੍ਹਾਂ ਸਿੰਗਲਾ ਸਾਹਿਬ ਜਦ ਸਿਹਤ ਮੰਤਰੀ ਬਣੇ, ਮੈਨੂੰ ਖੁਸ਼ੀ ਸੀ ਕਿ ਚਲੋ ਮੇਰਾ ਮਾਨਸਾ ਹੈ, ਇੱਥੇ ਮਾਨਸੇ 'ਚ ਇੱਕ ਐਂਬੂਲੈਂਸ ਤੱਕ ਨਹੀਂ ਹੈ, ਵੈਂਟੀਲੇਟਰ ਤੱਕ ਨਹੀਂ ਹੈ। ਛੋਟੀ ਮੋਟੀ ਤਕਲੀਫ ਵਾਸਤੇ ਤੁਹਾਨੂੰ ਦੂਜੇ ਬਠਿੰਡੇ ਭੱਜਣਾ ਪੈਂਦਾ ਹੈ। ਨੌਜਵਾਨ ਨਿੱਕੇ ਨਿੱਕੇ ਮੁੰਡਿਆਂ ਦੀ ਮੌਤ ਹੋ ਰਹੀ ਕਿਤੇ ਹਸਪਤਾਲ 'ਚ ਕੋਈ ਇਮੀਡੀਏਟ ਟ੍ਰੀਟਮੈਂਟ ਦਾ ਕੋਈ ਸਾਧਨ ਨਹੀਂ ਹੈਗਾ, ਤੇ ਮੰਤਰੀ ਬਣ ਗਏ ਨੇ, ਮਾਨਸੇ ਦਾ ਭਲਾ ਹੋ ਜਾਊਗਾ। ਵੀ ਉਹਨਾਂ ਦੇ ਉੱਤੇ ਇੰਨਾ ਵੱਡਾ ਭ੍ਰਿਸ਼ਟਾਚਾਰ ਦਾ ਜਿਹੜਾ ਆਰੋਪ ਲੱਗਿਆ, ਲੇਕਿਨ ਪਾਰਟੀ 'ਚ ਅੱਜ ਵੀ ਬੈਠੇ ਹੋਏ ਨੇ। ਉਹ ਕੀ ਆਰੋਪ ਸੀਗਾ, ਕੀ ਨਹੀਂ ਸੀਗਾ, ਮੁੱਖ ਮੰਤਰੀ ਦੇ ਕੀ ਇਰਾਦੇ ਸੀਗੇ, ਉਹ ਅੱਜ ਤਾਈਂ ਨਹੀਂ ਸਮਝ ਆਏ। ਨਾ ਸਿੰਗਲਾ ਸਾਹਿਬ ਨੂੰ ਮੈਨੂੰ ਲੱਗਦਾ ਸਮਝ ਆਇਆ, ਨਾ ਮਾਨਸੇ ਦੀ ਜਨਤਾ ਨੂੰ ਸਮਝ ਆਏ। ਲੇਕਿਨ ਆਹ ਜ਼ਰੂਰ ਕਿ ਮਾਨਸੇ ਦਾ ਨੁਕਸਾਨ ਕਰਨ ਵਾਸਤੇ ਭਗਵੰਤ ਮਾਨ ਜ਼ਿੰਮੇਵਾਰ ਹੈ। ਜਾਂ ਤਾਂ ਦੱਸੇ ਭ੍ਰਿਸ਼ਟਾਚਾਰ ਕੀ ਹੋਇਆ, ਜਾਂ ਫਿਰ ਇਹਨੇ ਮਾਨਸੇ ਦੇ ਲੋਕਾਂ ਦਾ ਜਿਹੜਾ ਹੱਕ ਬਣਦਾ ਸੀ ਕਿ ਇਹਨਾਂ ਦਾ ਕੁਝ ਸਵਾਰ ਜਾਏ, ਉਹ ਸਵਾਰਨ ਦੀ ਜਗ੍ਹਾ ਇਹਨਾਂ ਦੇ ਪਿੱਠ ਤੇ ਛੁਰਾ ਖੋਪਿਆ, ਜਿਹਦਾ ਲੋਕੀ ਬਦਲਾ ਲੈਣ।
ਇੱਕ ਅਖੀਰਲਾ ਸਵਾਲ ਮੈਮ, ਸੀਐਮ ਮਾਨ ਕਹਿੰਦੇ ਸੀ ਵੋਟਾਂ ਤੋਂ ਪਹਿਲਾਂ ਵੀ ਸਵਾਲ ਕਰੋ ਲੀਡਰਾਂ ਨੂੰ, ਜਦੋਂ ਹੁਣ ਇਹਨਾਂ ਦੇ ਲੀਡਰ ਪਿੰਡਾਂ 'ਚ ਆਉਂਦੇ ਤਾਂ ਭੱਜ ਜਾਂਦੇ ਆ, ਸਵਾਲ ਦਾ ਜਵਾਬ ਨਹੀਂ ਦਿੰਦੇ, ਨਾ
ਉਹ ਮੁੱਖ ਮੰਤਰੀ ਤਾਂ ਖੁਦ ਭੱਜਿਆ ਹੋਇਆ ਹੈ। ਜਿਹੜਾ ਕਹਿੰਦਾ ਸੀ ਮੈਂ ਵੀਆਈਪੀ ਕੋਠੀ ਨਹੀਂ ਲਵਾਂਗਾ, ਚਾਰ ਕੋਠੀਆਂ ਲਈ ਬੈਠਾ। ਜਿਹੜਾ ਕਹਿੰਦਾ ਸੀ ਸਿਕਿਉਰਿਟੀ ਨਹੀਂ ਲਵਾਂਗਾ, ਬਾਦਲ ਸਾਹਿਬ ਤੋਂ ਚਾਰ ਗੁਣਾ ਸਿਕਿਉਰਿਟੀ ਤੇ ਬਰਾਬਰ ਦੀ ਇਹਦੀ ਮਾਤਾ ਜੀ, ਇਹਦੀ ਭੈਣ ਜੀ ਨੂੰ ਤੇ ਸਤਿਕਾਰਯੋਗ ਸਾਡੀ ਭਾਬੀ ਜੀ ਨੂੰ, ਤਾਂ ਮੈਨੂੰ ਲੱਗਦਾ ਹੁਣ ਬੇਟੀ ਦੀ ਵੀ ਇੰਨੀ ਹੋ ਗਈ ਹੋਊਗੀ, ਓਨੀ ਸਿਕਿਉਰਿਟੀ। ਜਿਹੜਾ ਕਹਿੰਦਾ ਸੀ ਕਿ ਕੋਈ ਪੱਥਰ 'ਚ ਮੇਰਾ ਨਾਂ ਨਹੀਂ, ਜਿਹਨਾਂ ਕਾਰੀਗਰਾਂ ਨੇ ਕੰਮ ਕੀਤਾ ਉਹਨਾਂ ਦਾ ਨਾਂ ਲਿਖਿਆ ਜਾਊਗਾ, ਇੱਕ ਪੱਥਰ ਦਿਖਾ ਦਿਓ ਇਲੈਕਸ਼ਨ ਤੋਂ ਬਾਅਦ। ਜਿਹੜਾ ਕਹਿੰਦਾ ਸੀ ਆਮ ਬੰਦਿਆਂ ਦੇ ਮੁੰਡਿਆਂ ਨੂੰ ਆਪਾਂ ਦੇਵਾਂਗੇ, ਪੈਂਚਰ ਵਾਲੇ ਨੂੰ, ਪਕੌੜੇ ਵਾਲੇ ਨੂੰ, ਸਮੋਸੇ ਵਾਲੇ ਨੂੰ, ਤੇ ਅੱਜ ਐਮਪੀ ਇਸ ਚੋਣ 'ਚ ਕਿਹੜੇ ਆਮ ਬੰਦਾ ਇੱਕ ਦੱਸ ਦੋ, ਇੱਕ ਤੋਂ ਇੱਕ ਖਾਸ ਬੰਦੇ ਨੂੰ, ਮੰਤਰੀਆਂ ਨੂੰ, ਐਮਐਲਏ ਨੂੰ। ਸੋ ਇਹਨਾਂ ਨੇ ਜਿਹੜੀ ਚੀਜ਼ਾਂ ਕਹੀਆਂ ਸੀ, ਭਾਵੇਂ ਹਜ਼ਾਰ ਰੁਪਏ ਬੀਬੀਆਂ ਨੂੰ ਕਹੀਆਂ ਹੋਣ, ਭਾਵੇਂ ਰੰਗਲਾ ਪੰਜਾਬ 'ਚ ਧਰਨਾ ਨਹੀਂ ਲੱਗੂ, ਹਰੇਕ ਵਰਗ ਦਰਸ਼ਨਾਂ 'ਚ ਬੈਠਿਆ ਹੋਇਆ, ਜਿਹਦੇ ਕਰਕੇ ਅੱਜ ਮੁੱਖ ਮੰਤਰੀ ਲੋਕਾਂ ਦੇ ਵਿੱਚ ਆ ਹੀ ਨਹੀਂ ਸਕਦਾ। ਤਾਂ ਹੀ ਦੂਜੇ ਸੂਬਿਆਂ 'ਚ ਉੜਦਾ ਫਿਰਦਾ ਹੈ, ਕਿਉਂਕਿ ਇੱਥੇ ਦੇ ਲੋਕਾਂ ਦੇ ਸਾਹਮਣੇ ਕੀ ਚੱਕੂਗਾ? ਲੋਕਾਂ ਨੇ ਉਸ ਟਾਈਮ ਹੀ ਡਾਂਗਾ ਚੱਕ ਲੈਣੀਆਂ ਨੇ, ਝਾੜੂ ਚੱਕ ਲੈਣੇ।
ਇਸ ਸਹੂਲਤਾਂ ਦੀ ਗੱਲ ਕਰਦੇ ਸੀ ਦਿੱਲੀ ਅਸੀਂ ਵਰਲਡ ਕਲਾਸ ਸਿਹਤ ਸਹੂਲਤਾਂ ਦਿੱਤੀਆਂ, ਰਾਘਵ ਚੱਢਾ ਆਪ ਵਿਦੇਸ਼ ਤੇ ਇਲਾਜ ਕਰਾ ਰਿਹਾ, ਕਿਵੇਂ ਦੇਖਦੇ ਹੋ?
ਬਿਲਕੁਲ, ਜਿਹੜੇ ਗਾਰੰਟੀ ਦਿੰਦੇ ਸੀ ਸਾਨੂੰ ਸਕੂਲ ਬਣਾਉਣੇ ਆਉਂਦੇ, ਸਾਨੂੰ ਹਸਪਤਾਲ ਬਣਾਉਣਾ ਆਉਂਦਾ, ਸਾਨੂੰ ਭ੍ਰਿਸ਼ਟਾਚਾਰ ਖਤਮ ਕਰਕੇ, ਭ੍ਰਿਸ਼ਟਾਚਾਰ ਰੋਕ ਕੇ, ਨਜਾਇਜ਼ ਰੇਤੇ ਤੋਂ, ਸ਼ਰਾਬ ਤੋਂ ਅਸੀਂ ਚਾਲੀ ਹਜ਼ਾਰ ਕਰੋੜ ਰੁਪਏ ਕਮਾ ਕੇ ਆ ਕਰਾਂਗੇ। ਜਿਹੜਾ ਭ੍ਰਿਸ਼ਟਾਚਾਰ ਸ਼ਰਾਬ 'ਚ ਦਿੱਲੀ 'ਚ ਕੀਤਾ, ਉਹੀ ਭ੍ਰਿਸ਼ਟਾਚਾਰ ਪੰਜਾਬ 'ਚ ਕੀਤਾ ਹੈ। ਨਜਾਇਜ਼ ਮਾਈਨਿੰਗ ਦੇ ਰੋਜ਼ ਤੁਸੀਂ ਸੁਣ ਰਹੇ ਅਰਬਾਂ ਕਰੋੜਾਂ ਖਜ਼ਾਨੇ ਨੂੰ ਚੂਨਾ ਲਾਇਆ ਜਾ ਰਿਹਾ ਇਹਨਾਂ ਦੀ ਜੇਬਾਂ 'ਚ ਪਾਏ। ਤੇ ਸਕੂਲ ਤੇ ਹਸਪਤਾਲ, ਸਕੂਲ ਜੇ ਇਹਨਾਂ ਨੇ ਦੇਖਣਾ ਹੈ ਤਾਂ ਸਾਡਾ ਮੈਰੀਟੋਰੀਅਸ ਸਕੂਲ ਦੇਖੋ, ਜਿਹੜਾ ਸਕੂਲ ਆਫ ਐਮੀਨੈਂਸ ਬਣਾਇਆ ਸੀ ਉਹ ਵੀ ਬੰਦ ਹੋ ਗਿਆ ਕਿਉਂਕਿ ਤਨਖਾਹਾਂ ਨਹੀਂ ਜਾ ਰਹੀ। ਤੇ ਹਸਪਤਾਲ ਮੁਹੱਲਾ ਕਲੀਨਿਕ ਤਾਂ ਇਹ ਹੈਗਾ ਕਿ ਜਦ ਰਾਘਵ ਚੱਢਾ ਦੇ ਇਲਾਜ ਵਾਸਤੇ ਤਾਂ ਵਿਦੇਸ਼ ਜਾ ਰਿਹਾ। ਮੈਂ ਤਾਂ ਰਾਘਵ ਚੱਢਾ ਨੂੰ ਕਹਿੰਦੇ ਤੂੰ ਦੇਖਣਾ ਹੈ ਤਾਂ ਏਮਸ 'ਚ ਆ, ਬਰਾਬਰ ਦਾ ਵਿਦੇਸ਼ ਦਾ ਬਰਾਬਰ ਦਾ ਇਲਾਜ ਸਾਡੇ ਏਮਸ ਬਠਿੰਡਾ ਤੁਹਾਨੂੰ ਕਰਕੇ ਦਿਖਾਵਾਂਗੇ। ਤੁਹਾਡੇ ਕੱਲੇ ਗੱਲਾਂ ਹੈਗੀਆਂ।
Subscribe to One India channel and never miss an update.